ਗੁਰਦਾਸਪੁਰ ਦੇ ਪੁਲਿਸ थाना ਡੇਰਾ ਬਨਾਨਾ ਦੇ ਅੰਦਰ ਪਿੰਡਈ ਪੁਲਿਸ ਚੌਕੀ ਧਰਮਪੁਰ ਂਦਾਵਾ ਦੇ ਪਿੰਡ ਰੜੇਵਾਲ ਦੇ ਨੌਜਵਾਨ ਸੜਕਾਂ ਉੱਤੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਪਰ ਉੱਥੇ ਹੀ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਉੱਪਰ ਨੌਜਵਾਨ ਦੇ ਕਤਲ ਦੇ ਇਰਾਦੇ ਲਾਏ ਜਾ ਰਹੇ ਹਨ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਪਿੰਡ ਦੇ ਹੀ ਕੁਝ ਲੋਕਾਂ ਦੇ ਉੱਪਰ ਕਥੀ ਦੇ ਤੌਰ ਤੇ ਦੋ ਜਗਾਵਦੇ ਹੋਏ ਕਿ ਆਹ ਕਿ ਮ੍ਰਿਤਕ ਮਲਕੀਸ਼ ਸਿੰਘ ਦਾ ਪਿੰਡ ਦੇ ਕੋਈ ਲੋਕਾਂ ਨਾਲ ਪਿਛਲੇ ਸਮੇਂ ਦੌਰਾਨ ਲੜਾਈ ਝਗੜਾ ਹੋਇਆ ਸੀ ਜਿੱਦ ਦਾ ਰਾਈ ਨਾਮਾ ਵੀ ਹੋ ਚ ਦੇ ਉੱਪਰ ਕਿਲੇ ਤੇ ਤਾਹਿਆ ਨਾਲ ਸ਼ਟ ਮਾਰ ਕੇ ਉਦਾ ਕਤਲ ਕੀਤਾ ਗਿਆ ਹੈ ਪਰਿਵਾਰਿਕ ਮੈਂਬਰਾਂ ਨੇ ਪੰਜਾਬ ਪੁਲੀਸ ਦੇ ਉੱਚ ਅਧਿਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ ਉਦਰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਪੁਲੀਸ ਦੇ ਅਧਿਕਾਰ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸ ਐਚ ਓ ਹਤਪਾਲ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਸਾਨੂੰ ਜਾਣਕਾਰੀ ਮਿਲੀ ਸੀ ਕਿ ਮਲਕੀਰ ਸਿੰਘ ਦੀ ਸੜਕ ਹਾਦਸੇ ਵਿੱਚ ਡਿੱਗਣਾ ਮੌਤ ਹੋਈ ਹੈ ਪਰ ਜਦੋਂ ਅਸੀਂ ਉਕਤ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਤਾਂ ਮਲਕੀਰ ਸਿੰਘ ਦੇ ਮਿੱਤਰ ਦੇ ਨੂੰ ਉਹਨਾਂ ਦੇ ਪਰਿਵਾਰਿਕ ਮੈਂਬਰ ਕੋਲ ਚੁੱਕੇ ਘਰ ਲੈ ਗਏ ਸਨ ਪਰ ਵੇਰਵੇ ਖਾਦੇ ਵੱਲੋਂ ਲਾਸ਼ ਨੂੰ ਕਦੇ ਲੈ ਕੇ ਫੋਟੋੜਾ ਸਲਾਇਆ ਜਾ ਰਿਹਾ ਹੈ ਰਿਪੋਰਟਾ ਨੂੰ ਬਾਅਦ ਜੋ ਵੀ ਅਗਲੀ ਕਾਰਗੋਗੇ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ ਹਾਂਜੀ ਮੇਰਾ ਨਾਮ ਸੰਦੀਪ ਕੌਰ ਜਿਹੜੇ ਜਿਹਨੇ ਡੈਥ ਤੁਹਾਡੇ ਪਤੀ ਸੀ ਹਾਂਜੀ ਮੇਰੇ ਪਤੀ ਦਾ ਨਾਮ ਸੀ ਉਹਨਾਂ ਦਾ ਮਲਕੀਤ ਸਿੰਘ ਜੀ ਕੀ ਗੱਲਬਾਤ ਕੀ ਹੈ ਜੀ ਗੱਲਬਾਤ ਕੁਛ ਨਹੀਂ ਪਹਿਲਾਂ ਹੀ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗਵਾਂਢ ਚ 8-9 ਮਹੀਨੇ ਹੋ ਗਏ ਸੀ ਉਹ ਰਾਜੀਨਾਮਾ ਹੋ ਗਿਆ ਤੇ ਰਾਜੀਨਾਮੇ ਤੋਂ ਬਾਅਦ ਹੀ ਧਮਕੀਆਂ ਦਿੱਤੇ ਸੀ ਹਮਮ ਤੁਹਾਡੇ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ ਰਾਜੀਨਾਮਾ ਤੇ ਤਵੀ ਕਰ ਹੀ ਲੈਂਦੇ ਜਿਸ ਅਹੀਂ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਕਿ ਸਾਨੂੰ ਧਮਕੀਆਂ ਦਿੰਦੇ ਨਨ ਮੈਂ ਕਿਹਾ ਹੀ ਥੋੜਾ ਥਾਣੇ ਚ ਲਿਖਾ ਦਈਏ ਸਾਨੂੰ ਧਮਕੀਆਂ ਮਿਲਦੀਆਂ ਨੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜੇ ਕੰਮ ਥੋੜੀ ਕਰ ਸਕਦਾ ਇਹ ਕਹਿੰਦੀ ਜਿੱਦ ਦਿਨ ਇਹਨਾਂ ਨੇ ਵਾਰ ਕੀਤਾ ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ ਪਰ ਮੇਰਾ ਇਹ ਨਾ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ ਮਾਪੋਤ ਤੇ ਹੀ ਸੋਚਿਓ ਮੇਰਾ ਛੋਟਾ ਜਿਹਾ ਬੱਚਾ ਮੈਂ ਆਪਣੇ ਪਤੀ ਤੇ ਤੇ ਜ਼ਿੰਦਗੀ ਕੱਟਦੀ ਬੱਚੇ ਨੇ ਕੀ ਕਰ ਲੈਣਾ ਮੈਨੂੰ ਸਭ ਚਾਹੀਦਾ ਸਰ ਦਾ ਜਿਹੜਾ ਘਰ ਦਾ ਸਾਰਾ ਕਰਮਦਾਰ ਹੈ ਪਤੀ ਦੇ ਸਿਰ ਤੇ ਚੱਲਦਾ ਹੈ ਹਾਂਜੀ ਉਹਨਾਂ ਦੇ ਸਿਰ ਤੇ ਚੱਲਦਾ ਸੀ ਬੱਚਾ ਤੇ ਛੋਟਾ ਜਿਹਾ ਪੜਦਾ ਹੈ ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ ਜੇ ਇਹਨੂੰ ਵੀ ਕਹਿਣਾ ਉਹਨਾਂ ਨਾਲ ਹੱਡਾ ਵੈਰ ਚੱਲਦਾ ਹੈ ਨਾ ਵੈਰ ਕੱਢਣਾ ਵਾ ਤੇ ਪਤਾ ਇੱਧਰ ਨਾ ਜਾਇਆ ਕਰ ਦੁਕਮੀਨਾ ਖੋ ਗਿਆ ਇਧਰੋਂ ਦੀ ਬੁਲਟ ਸਾਡੇ ਪੂਰੇ ਗਾੜੀਆਂ ਨਗਦਾ ਹੀ ਘਰੋਂ ਨਾਲ ਉਹਦੇ ਉੱਤੇ ਹੀ ਸਾਡੀ ਗਲੀ ਥਾਣੀ ਨਗਦੇ ਸੀ ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ ਮੈਂ ਕਿਹਾ ਇਦਾਂ ਤੁਹਾਡੀ ਗਲੀ ਥਾਣੀ ਨਗਦੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਸੀਸੀ ਕੈਮਰੇ ਲਗਾ ਦੂੰਗਾ ਫਿਰ ਪਤਾ ਲੱਗ ਜੂਗਾ ਫਿਰ ਗੱਲ ਦੀ ਨਹੀਂ ਅਹੀਂ ਇੰਨਾ ਕੀਤਾ ਹੀ ਨਹੀਂ ਤੁਹਾਨੂੰ ਇਹ ਥੋੜੀ ਪਤਾ ਹੀ ਕਿ ਉਹਨਾਂ ਨੇ ਸਾਡਾ ਕਾਰ ਹੀ ਮੁੱਦਾ ਕਰ ਦੇਣਾ ਮੇਰੇ ਪਤੀ ਦੀ ਲੋਟ ਕਰ ਦੇਣੀ ਕੀ ਕੰਮ ਵੀ ਕਰਦੇ ਸੀ ਤੁਹਾਡੇ ਪਰ ਉਹਨਾਂ ਦੀ ਉੱਤੇ ਦੁਕਾਨ ਸੀ ਚੰਗੀ ਡੀਜੀ ਰਿਪੇਅਰ ਕਰਦੇ ਸੀ ਨਾਲ 5 6 ਮਹੀਨੇ ਹੋਈ ਉਹ ਦੋਨਾਂ ਸਾਡੀ ਥੋੜੀ ਜਿ ਮਤਲਬ ਕੀ ਤਰ੍ਹਾਂ ਝਗੜਾ ਜਿਆ ਹੋ ਗਿਆ ਤੇ ਝਗੜਾ ਝਗੜਾ ਜਿਆ ਮਾੜਾ ਮੋਟਾ ਜਿਆਦਾ ਨਹੀਂ ਹੋਇਆ ਮਾੜਾ ਮੋਟਾ ਝਗੜਾ ਹੋਇਆ ਤੇ ਅਸੀਂ ਇਤਰਾ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਅੰਦਰ ਲੰਮੇ ਪਏ ਆ ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਤੇ ਅਸੀਂ ਮੈਂ ਕਿ ਖੋਲੇ ਆ ਇਹਨਾਂ ਨੂੰ ਇਹ ਥੋੜਾ ਪਦੇ ਪੀਏ ਕੀ ਮਤਲਬ ਕਰਨਾ ਆਇਆ ਉਹਨਾਂ ਨੇ ਆਉਂਦੇ ਹੀ ਇਹਨਾਂ ਨੇ ਦੱਤਰ ਫੜੇ ਸੀ ਜੇਠ ਮੇਰੇ ਦਾ ਇੱਥੇ ਘੂਠਾ ਹੀ ਵੜ ਦਿੱਤਾ 8-9 ਮਹੀਨੇ ਪਹਿਲਾਂ ਦੀ ਗੱਲ ਆ ਇਹਨਾਂ ਨੇ ਵੀ ਸੱਟਾਂ ਲਾਈਆਂ ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਹ ਦੇ ਵਿੱਚ ਜਾਂਦੇ ਆਂ ਮੋਟਰਸਾਈਕਲ ਤੋਂ ਪਿੱਛੇ ਉਹ ਮਾਰਿਆ ਵਾ ਤੇ ਅਨਿਬਿਉਚ ਕਰਕੇ ਛੋੜ ਦਿੱਤੇ ਹੁਣ ਜਿਹੜਾ ਵਾ ਹੁਣ ਵੀ ਇਹਨਾਂ ਨੇ ਕਿਹਾ ਕਿ ਸਿਰ ਭਰ ਇਹਨਾਂ ਨੇ ਉਹਨਾਂ ਦੇ ਸਿਰ ਵਿੱਚ ਮਾਰ ਕੇ ਧਮਕੀਆਂ ਦੇ ਦਿੱਤੀ ਸਾਨੂੰ ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਕਹਿੰਦੇ ਇਹਨਾਂ ਨੇ ਮੇਰੇ ਪੇਰੇ ਵਾਰ ਕਰ ਦੇਣਾ ਪਰ ਪਿੱਠ ਪਿੱਛੇ ਨਾ ਕਰਨ ਮੇਰੇ ਸਾਹਮਣੇ ਕਰ ਉਸ ਦੇ ਉੱਚ ਅਧਿਕਾਰਿੰਦ ਕੀ ਮੰਗ ਕਰੋਗੇ ਇਹੋ ਮੈਨੂੰ ਇਨਸਾਫ ਚ ਨਿਸਾਫ ਚਾਹੀਦਾ ਨਾ ਤੋਂ ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ ਚਲੋ ਉਹਨਾਂ ਦੇ ਸੱਟ ਪੇਟ ਅੱਗੇ ਮੰਗਲ ਲਾ ਦਿੰਦੇ ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸੰਹਾਰਾ ਮੇਰਾ ਛੋਟਾ ਜਿਹਾ ਮੇਰਾ ਬੱਚਾ ਮੈਂ ਕਿਧੇ ਸਿਰ ਤੇ ਜ਼ਿੰਦਗੀ ਕੱਟਾਂਗੀ ਮੇਰਾ ਉਹ ਹੀ ਕਮਾਉਣ ਵਾਲਾ ਹੀ ਬੱਚੇ ਨੇ ਕੀ ਕਰ ਲੈਣਾ ਉਹ ਤੇ ਆਪ ਪੜਦਾ ਬੱਚੇ ਦਾ ਹੀ ਸੋਚਦੇ ਆਪਾਂ ਵੀ ਚਲੋ ਅਡਾ ਬੱਚਾ ਪਾਣ ਜੇ ਹੁਣ ਮੇਰੇ ਬੱਚੇ ਨੇ ਕੀ ਕਰਨਾ ਮੇਰਾ ਕਮਾਉਣ ਵਾਲਾ ਚਲ ਗਿਆ ਮੈਂ ਕਿੱਥੇ ਜਾਵਾਂਗੀ ਕਿਹਦੇ ਘੜੀ ਹੱਥ ਨਾਵਾਗੀ ਤੀ ਬਲਵਿੰਦਰ ਸਿੰਘ ਕਿਹੜਾ ਪਿੰਡ ਹੈ ਸੜੇ ਵਾਲੀ ਜਿੱਦੀ ਰਤੀ ਡੈਥੂਟਾ ਦਾ ਬੇਟਾ ਮੇਰਾ ਕੀ ਮਾਮਲਾ ਕੀ ਹੋਇਆ ਜੀ ਦੱਸੋ ਮਾਮਲਾ ਕੋਈ ਨਹੀਂ ਜੇ 8-9 ਮਹੀਨੇ ਹੋਏ ਪਹਿਲਾਂ ਲਾਈ ਹੋਈ ਆਪੋ ਚ ਮੁੰਡਿਆਂ ਦੀ ਮੁੰਡਿਆਂ ਨੇ ਲਾਈ ਹੋਈ ਆ ਤੇ ਉਹਨਾਂ ਨੇ ਸਤਾ ਲਾਤੀ ਮੇਰੇ ਮੁੰਡੇ ਦੀ ਗੂਠਾਵੜ ਦਾ 23-24 ਦਾ ਪਰਚਾ ਆਇਆ ਤੇ ਪੰਚਾਇਤ ਨਾਲ ਰਲ ਮਿਲ ਕੇ ਫੈਸਲਾ ਕਰਾਤਾ 40000 ਰੁਪਏ ਤਾਂ ਮੁੰਡੇ ਦੇ ਵਿਹਾਰੇ ਪੁੱਛਿਆਂ ਦੇ ਤੁਸੀਂ ਰਾਇ ਨਾਮ ਕਰ ਲਓ ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਮਾਰ ਲ ਮਾਰਤਾ ਨਹੀਂ ਉਹਦਾ ਕਤਲ ਹੋਇਆ ਜਾਂ ਮਕਸਡੈਂਟ ਹੈ ਨਹੀਂ ਨਹੀਂ ਐਕਸੀਡੈਂਟ ਨਹੀਂ ਕਤਲ ਮਾਰਿਆ ਉਹਨਾਂ ਨੇ ਸਰੀਰ ਐਵੇਂ ਬਚਾ ਕਤਲ ਹੋਇਆ ਉਹ ਪਿੰਡ ਦੇ ਹੀ ਆ ਬੰਦੇ ਕਿਹ ਬਾਹਰ ਦੇ ਉਹ ਪਿੰਡ ਦੇ ਆ ਕਿ ਪੁਲਿਸ ਨੇ ਉਹ ਤੁਸੀਂ ਫਿਰ ਸੂਚਿਤ ਕੀਤਾ ਜੀ ਹਾਂ ਜੀ ਪੁਲਿਸ ਲੈ ਗਈ ਫੜ ਕੇ ਲਾਦਾ ਉਹਨਾਂ ਨੂੰ ਕੀ ਕਾਰਵਾਈ ਕੀਤੀ ਜਾਰੀ ਪੁਲਸ ਨੂੰ ਉਹ ਅਜੇ ਤਾਂ ਕੋਈ ਕਾਰਵਾਈ ਨਹੀਂ ਆਈ ਇਹ ਕੋਈ ਉਹਦੀ ਡੈੱਡ ਬੜੀ ਕੋਈ ਪੋਸਟਮਾਰਟਮ ਕਰਵਾਇਆ ਆ ਨਹੀਂ ਉਹ ਤੇ ਬਟਾਲੇ ਛੱਡ ਗਏ ਆ ਨੇ ਡੈੱਡ ਬੜੀ ਵੇਕ ਵਰ ਹੈ ਵਿਆਹ ਕਿੰਨੇ ਬੱਚੇ ਦੇ ਇੱਕੋ ਬੱਚਾ ਆ ਕਿੰਨੀ ਕੁ ਉਮਰ ਹੈ ਤੇ ਬੱਚੇ ਦੀ ਹਾਂਜੀ ਬੱਚੇ ਦੀ ਹੁਣੀਆ 15 ਸਾਲ ਹੁਣੀਆ ਨਹੀਂ ਜਿਹਨਾਂ ਦੀ ਡੈਥ ਹੋਈ ਹੈ ਜੀ ਉਹ 30 ਸਾਲ ਦੀ ਅੱਛਾ ਤੇ ਕੀ ਹੁਣ ਮੰਗੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹਾਂਜੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗ ਇਨਸਾਫੇ ਜਾਨ ਨੂੰ ਅੱਜ ਸਾਰਾ ਜਿੱ ਪਿੰਡ ਰੜੇ ਵਾਲੀ ਪਹੁੰਚੀ ਚ ਇੱਕ ਕੋਈ ਮੌੜਰ ਹੋਇਆ ਜਾਂ ਕੀ ਹੈ ਜੀ ਮਾਬਲਾਪੁਰਾ ਇਹ ਰਾਤੀ ਨਾਲ ਨੋਬੀ ਨਾਲ ਇਨਫੋਰਮੇਸ਼ਨ ਆਈ ਹੈ ਨਾ ਇਹ ਇੱਥੇ ਇੱਕ ਮਲਕੀਸ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ ਕੰਪੀਗ ਸਾਰੇ ਜਿੰਮੁਰਾ ਇਹ ਜੀ ਸੜਕ ਦੇ ਵਿੱਚ ਡਿੱਕੇ ਮੌਤ ਹੋ ਗਈ ਹੈ ਉੱਥੇ ਹੀ ਮੌਕੇ ਤੇ ਆਇਆ ਸੀ ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਹੋਂਕ ਪਿਲੂ ਮੋਟਰ ਸੈਂਟਰ ਤੇ ਜੋਦਾ ਸੀ ਉਹ ਆਪਣੇ ਘਰ ਲੈ ਗਿਆ ਸੀ ਤੇ ਸੜਕ ਉੱਤੇ ਹੈ ਨਹੀਂ ਤੇ ਉਹ ਬਾਦ ਵਿੱਚ ਫਾਂਜੀ ਸੰਤ ਜੀ ਵੀ ਮੌਕੇ ਤੇ ਆਈ ਹੈ ਹੀ ਆਈ ਸਾਰਾ ਕੁਝ ਦੇਖਿਆ ਤੇ ਇਹ ਮੌਦ ਤਾ ਅਸਲੀ ਜਿਹੜਾ ਕਾਰਨ ਹੈ ਇਹ ਬਾਦ ਕੋਟਮਟ ਵੀ ਪਤਾ ਲੱਗਣਾ ਕੋਟਮਟ ਕਰਾਉਣਾ ਆਪਾਂ ਤੇ ਬਾਕੀ ਇਹ ਜਿਹੜੇ ਘਰ ਵਾਲੇ ਆ ਇਹਦਾ ਜਿਹੜਾ ਫਾਦਰ ਹੀ ਉਹ ਲੈ ਆਪਣੇ ਗਵਾਹ ਨਹੀਂ ਦੋ ਘਰ ਵਾਲਾ ਇਹਨਾਂ ਦੇ ਪੰਜ ਬੰਦਿਆਂ ਦੇ ਨਾਲ ਖਾਉਂਦੇ ਆ ਵੀ ਇਹਨਾਂ ਨੇ ਨੂੰ ਮਾਰਿਆ 6 ਮਹੀਨੇ ਪਹਿਲਾਂ ਦਾ ਝਗੜਾ ਚੁੜਾ ਹੋਇਆ ਹੈ ਉਹਦੇ ਵਿੱਚ ਕੋਈ ਬਾਅਦ ਚ ਨਾਂ ਰਾਜਨਾਮ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ ਸਰਵਸੇ ਹਰ ਤੱਕ ਕੋ ਆਪਣਾ ਕੀਤਾ ਮਕਦਮਾ ਦਰਜ ਹੈ ਮਕਦਮਾ ਦਰਜ ਹੈ ਉਹ ਐਂ ਕਰ ਦਿੱਤਾ ਹੈ ਸੋ ਪਰਿਵਾਰ ਪਰਿਵਾਰ ਕਹਿ ਰਿਹਾ ਕਿ ਕਤਲ ਹੋਇਆ ਹੈ ਕਤਲ ਹੋਇਆ ਹੋਈ ਨਾ ਬੋਰਡ ਮਾਰਡ ਦੀ ਰਿਪੋਰਟਸ ਬਾਅਦ ਦੇਖਦੇ ਆਂ ਕੀ ਕਾਰਵਾਈ ਬਣਦੀ ਹੈ ਬਾਕੀ ਕਰ ਰਹੇ ਆਂ ਜੀ ਇਨਵੈਸਟੀਗੇਸ਼ਨ ਸਰ ਕੋਈ ਸੀਸੀਟੀਵੀ ਵਗੈਰਾ سامنے ਆਈ ਹੈ ਸੀਸੀਟੀਵੀ ਕੈਮਰੇ ਇੱਕ ਸਰਪੰਚ ਸਾਫਾ ਹੈਗੇ ਇਹਨਾਂ ਦੇ ਪਿੰਡ ਦੇ ਉਹਨੂੰ ਦੇ ਚੈੱਕ ਕਰਦੇ ਆ